Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। america ਦੇ 47ਵੇਂ ਰਾਸ਼ਟਰਪਤੀ donaldtrump ਨੇ ਕੱਲ੍ਹ ਸਹੁੰ ਚੁੱਕ ਲਈ ਔਰ ਉਸ ਸਹੁੰ ਚੁੱਕਣ ਦੇ ਸਮੇਂ ਉਹਨਾਂ ਨੇ ਜਿਹੜੇ ਐਲਾਨ ਕੀਤੇ ਕਿ ਉਹ ਭਵਿੱਖ ਵਿੱਚ ਕੀ ਕਰਨ ਜਾ ਰਹੇ ਹੈ, ਉਹਨਾਂ ਦੇ ਪਹਿਲਾ ਕਹਿਣਾ ਇਹ ਸੀ ਕਿ ਹੁਣ america ਦਾ ਜਿਹੜਾ ਸਵਰਨ ਯੁੱਗ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਪਰਮਾਤਮਾ ਨੇ ਇਸ ਕਰਕੇ ਬਚਾ ਕੇ ਰੱਖਿਆ ਇੰਨੀਆਂ ਮੁਸ਼ਕਲਾਂ, ਇੰਨੇ ਮੁਕੱਦਮਿਆਂ ਤੋਂ ਕਿ ਉਹ america ਨੂੰ ਮਹਾਨ ਬਣਾ ਸਕਣ। ਔਰ ਨਾਲ ਦੀ ਨਾਲ ਉਹਨਾਂ ਨੇ ਜਿਹੜੇ ਵੱਖ-ਵੱਖ ਖੇਤਰ ਹੈ ਉਹਨਾਂ ਵਿੱਚ ਉਹ ਕੀ ਕਰਨਾ ਚਾਹੁੰਦੇ ਆ, ਉਹਨਾਂ ਬਾਰੇ ਉਹਨਾਂ ਨੇ ਐਲਾਨ ਕੀਤੇ। ਤੇ ਅਸੀਂ ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਇਸ ਗੱਲਬਾਤ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਉੱਘੇ ਵਕੀਲ, ਉੱਘੇ ਰਾਜਸੀ ਚਿੰਤਕ ਤੇ ਵਾਤਾਵਰਨ ਪ੍ਰੇਮੀ, ਜਿਹੜੇ ਕਿ ਪਿਛਲੇ ਕਈ ਦਹਾਕਿਆਂ ਤੋਂ ਕੈਨੇਡਾ ਵਿੱਚ ਰਹਿ ਰਹੇ ਨੇ, ਤੇ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਇਸ ਜੋ ਕੁਛ america ਦੀ ਚੋਣਾਂ ਤੋਂ ਬਾਅਦ ਹੁਣ ਜਿਸ ਢੰਗ ਨਾਲ donaldtrump ਉਹਨਾਂ ਨੇ ਸਹੁੰ ਚੁੱਕਣ ਤੋਂ ਬਾਅਦ ਐਲਾਨ ਕੀਤੇ ਹੈ, ਉਸ ਦਾ ਉਹ america ਤੇ ਉਸ ਦਾ ਦੁਨੀਆ ਭਰ ਵਿੱਚ ਕਿਸ ਤਰ੍ਹਾਂ ਦਾ ਅਸਰ ਤੇ ਕਿਸ ਤਰ੍ਹਾਂ ਦਾ ਪ੍ਰਤੀਕਰਮ ਦੇਖ ਰਹੇ ਹੈ ਤੇ ਉਸ ਦਾ ਉਹਨਾਂ ਬਾਰੇ ਕੀ ਨਜ਼ਰੀਆ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂਜੀ ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਕੁਛ ਕੱਲ੍ਹ ਜਿਸ ਢੰਗ ਦੇ ਨਾਲ donaldtrump ਉਹਨਾਂ ਨੇ ਕਿਹਾ ਕਿ ਹੁਣ america ਦਾ ਸਵਰਨ ਯੁੱਗ ਜਿਹੜਾ ਜਾਂ ਸੁਨਹਿਰੀ ਯੁੱਗ ਹੈ ਉਹ ਸ਼ੁਰੂ ਹੋ ਚੁੱਕਾ ਹੈ?
ਹਾਂ ਜੰਡੂ ਸਾਹਿਬ, ਤੁਸੀਂ ਜੇ ਇਤਿਹਾਸ ਤੇ ਝਾਤ ਮਾਰੋਗੇ ਤਾਂ ਤਕਰੀਬਨ ਜਿਹੜਾ ਵੀ ਕੋਈ ਡਿਕਟੇਟਰ ਆਇਆ ਉਹਨੇ ਹਮੇਸ਼ਾ ਹੀ ਇਹੀ ਗੱਲ ਕੀਤੀ ਹੈ। ਸੋ donaldtrump ਕੋਈ ਪਹਿਲਾ ਨਹੀਂ, ਹਿਟਲਰ ਤੋਂ ਲੈ ਕੇ ਅਰਬ ਮੁਲਕਾਂ ਦੇ ਜਿੰਨੇ ਡਿਕਟੇਟਰ ਨੇ ਉਹ ਸਾਰੇ ਇਹੀ ਕਹਿੰਦੇ ਸੀ ਕਿ ਸਾਡਾ ਸੁਨਹਿਰੀ ਯੁੱਗ ਸ਼ੁਰੂ ਹੋ ਰਿਹਾ, ਕਿਉਂਕਿ ਇਹੀ ਉਹਨਾਂ ਲਈ ਲੁੱਟਣ ਦਾ ਜ਼ਰੀਆ ਹੁੰਦਾ। ਤੇ ਇਹਦੇ ਤੋਂ ਵੀ ਇਹ ਸੁਨਹਿਰੀ ਯੁੱਗ ਕਿਹੋ ਜਿਹਾ ਹੋਏਗਾ, ਇਹਦੀ ਝਲਕ ਤੁਹਾਨੂੰ ਅੱਜ ਹੀ ਮਿਲ ਗਈ ਕਿ ਉਹਨੇ ਸਭ ਤੋਂ ਪਹਿਲਾਂ ਜਿਹੜਾ ਆਰਡਰ ਕੀਤਾ, ਜਿਹੜਾ ਸਾਡਾ ਕਲਾਈਮੇਟ ਸੰਧੀ ਸੀਗੀ, ਪੈਰਿਸ ਐਗਰੀਮੈਂਟ ਜਿਹਨੂੰ ਕਹਿੰਦੇ ਆ, ਤੇ ਜਿਹਦੇ ਤਹਿਤ ਸਾਰੀਆਂ ਦੁਨੀਆ ਭਰ ਦੀਆਂ ਸਰਕਾਰਾਂ ਵਚਨਬੱਧ ਨੇ, ਉਹਨੇ ਸਿਰਫ ਤੇ ਸਿਰਫ ਜਿਹੜੀਆਂ ਤੇਲ ਕੰਪਨੀਆਂ ਉਹਨਾਂ ਦੇ ਮੁਨਾਫੇ ਦੀ ਖਾਤਰ ਜਿਹੜੀਆਂ ਉਹਨੂੰ ਪੈਸੇ ਦਿੰਦੀਆਂ ਨੇ, ਉਹਨੇ ਉਹ 'ਚੋਂ ਆਪਣੇ ਆਪ ਨੂੰ ਵਿਡਰਾਅ ਕਰਾ ਲਿਆ। ਉਹ ਤੋਂ ਬਾਅਦ ਜਿੰਨੇ ਵੀ ਹੋਰ ਅੱਜ ਦੇ ਉਹਦੇ ਆਰਡਰ ਨੇ ਉਹ ਇਹੀ ਨੇ ਬਈ ਜਿਹੜੇ ਜਿਹਨੂੰ ਆਪਾਂ ਮਨੁੱਖਤਾ ਦੀ ਤਰੱਕੀ ਮੰਨਦੇ ਹਾਂ, ਮਨੁੱਖਤਾ ਦੀ ਤਰੱਕੀ ਮੁਤਾਬਕ ਜਿਹੜੇ ਉਹਨਾਂ ਨੂੰ ਵੱਧ ਹੱਕ ਮਿਲਦੇ ਨੇ ਲੋਕਾਂ ਨੂੰ, ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਪਿਛੋਕੜ ਦੇ ਵਿੱਚ ਉਹਨਾਂ ਨੂੰ ਇਗਨੋਰ ਕੀਤਾ ਗਿਆ, ਉਹ ਜਿੰਨੇ ਸੀ ਉਹਨੇ ਵਾਪਸ ਲੈ ਲਏ। ਜਿੰਨੇ ਲੋਕਾਂ ਨੇ ਦੰਗੇ ਕੀਤੇ ਸੀ ਉਦੋਂ ਪਿਛਲੀ ਵਾਰੀ ਜਨਵਰੀ 6 ਨੂੰ, ਉਹਨਾਂ ਸਾਰਿਆਂ ਨੂੰ ਉਹਨੇ ਮਾਫ ਕਰ ਦਿੱਤਾ। ਇਹਦਾ ਮਤਲਬ ਇਹ ਹੈ ਕਿ ਜੇ ਤੁਸੀਂ ਉਹਦੇ ਹੱਕ ਵਿੱਚ ਦੰਗੇ ਕਰਦੇ ਹੋ, ਜਿਹਦੇ 'ਚ ਆਲਮੋਸਟ ਮੈਂ ਕਿਹਾ 12 ਪੁਲਿਸ ਵਾਲੇ ਮਾਰੇ ਗਏ ਸੀ, ਤੇ ਉਹ ਸਾਰੇ ਦੇ ਸਾਰੇ ਠੀਕ ਨੇ। ਸੋ ਇਹ ਬਹੁਤ ਹੀ ਮੇਰੇ ਖਿਆਲ ਇਹ ਅਮਰੀਕਨ ਲੋਕ ਕਹਿੰਦੇ ਸੀ ਵੀ ਅਮਰੀਕਨ ਜਿਹੜਾ ਅੰਪਾਇਰ ਆ ਇਹਦਾ ਡਿਕਲਾਈਨ ਆਏਗਾ, ਤੇ ਮੇਰੇ ਖਿਆਲ ਅੱਜ ਸ਼ਾਇਦ ਉਹ ਡਿਕਲਾਈਨ ਜੇ ਕਿਸੇ ਨੂੰ ਭੁਲੇਖਾ ਸੀ ਤੇ ਅੱਜ ਜੇ ਤੁਹਾਨੂੰ ਉਹਦੀ ਪਹਿਲੀ ਝਲਕ ਮਿਲੀ ਹੈ।
ਤੇ ਢਿੱਲੋਂ, ਜਿਸ ਤਰ੍ਹਾਂ ਉਹਨਾਂ ਨੇ ਤੁਸੀਂ ਪੈਰਿਸ ਸਮਝੌਤੇ ਦੀ ਗੱਲ ਕੀਤੀ ਹੈ ਜਿਹੜਾ ਕਲਾਈਮੇਟ ਬਾਰੇ ਸੀਗਾ, ਉਸ ਦੇ ਵਿੱਚ ਉਹਨਾਂ ਨੇ ਈਵੀ ਤੇ ਜਿਹੜੀ ਸਬਸਿਡੀ ਉੱਥੇ ਦਿੱਤੀ ਜਾਂਦੀ ਸੀ ਉਸ ਨੂੰ ਵੀ ਬੰਦ ਕਰਤਾ। ਦੂਸਰਾ ਉਹਨਾਂ ਨੇ ਸਮਾਜਿਕ ਤੌਰ ਤੇ ਜਿਹੜੇ ਕਿ ਦੋ ਲਿੰਗ ਹੀ ਉਹਨਾਂ ਨੇ ਕਿਹਾ ਕਿ ਉਹੀ ਇੱਥੇ ਪ੍ਰਵਾਨ ਕਰਨਗੇ, ਉਹਨਾਂ ਲਈ ਵੀ ਉਹਨਾਂ ਨੇ ਜਿਹੜੇ ਆ ਕੱਲ ਐਲਾਨ ਕੀਤਾ।
ਦੇਖੋ ਜੀ, ਇਹਨਾਂ ਨੂੰ ਆਪਾਂ ਕਹਿੰਦੇ ਹਾਂ ਕਲਚਰਲ ਵਾਰਸ। ਕੀ ਦੁਨੀਆ ਦੀ ਕਿਹੜੀ ਸਮੱਸਿਆ ਇਹਦੇ ਤੇ ਅੜੀ ਹੋਈ ਸੀ? ਇਹ ਉਹ ਵੀ ਹੈ ਜਿਵੇਂ ਮੋਦੀ ਸਾਹਿਬ ਚੋਣਾਂ ਦੇ ਵਿੱਚ, ਹਰ ਚੋਣਾਂ ਵਿੱਚ ਮੰਗਲ ਸੂਤਰ ਚੋਰੀ ਕਰਨ ਦੀ ਗੱਲ ਕਰਦੇ ਨੇ। ਸੋ ਇਹ ਤੋਂ ਬਾਅਦ ਇਹਦਾ ਕੋਈ ਨਹੀਂ, ਕੋਈ ਇੱਥੇ ਮੁਜ਼ਾਹਰੇ ਨਹੀਂ ਸੀ ਹੋ ਰਹੇ। ਉਹ ਦੁਨੀਆ ਭਰ ਦੇ ਵਿੱਚ ਜਿਹੜੇ LGBT community ਹੈ ਉਹਨਾਂ ਦੇ 1 ਜਾਂ 2% ਜਾਂ 5% ਲੋਕ ਨੇ ਜਿਹੜੇ ਆਪਣੀ ਜ਼ਿੰਦਗੀ ਜਿਉ ਰਹੇ ਨੇ, ਤੁਸੀਂ ਜਾ ਕੇ ਉਹਨਾਂ ਨੂੰ ਲੱਭ ਲਿਆਓ। ਇਹ america ਦੀ ਗਿਰਾਵਟ ਦੀ ਨਿਸ਼ਾਨੀ ਆ ਇਹ ਇਹਨਾਂ ਦੀ। ਤੇ ਸੋ ਇਹ ਹਾਲੇ ਸ਼ੁਰੂ ਹੋਇਆ ਕੱਲ੍ਹ, ਤੇ ਇਹਦੇ ਵਿੱਚ ਖਾਸ ਗੱਲ ਕਰਕੇ india ਵਾਲੀ ਆ ਵੀ ਤੁਸੀਂ ਮੋਦੀ ਸਾਹਿਬ ਨੇ india ਦੇ ਜਿਹੜੇ ਆਪਣੇ ਖਾਸ ਕਰਕੇ ਹਿੰਦੂਵਾਦੀ ਨੇ, ਉਹਨਾਂ ਨੇ ਕਾਫੀ trump ਦੀ ਸਮਰਥਨ ਕੀਤਾ ਉੱਥੇ ਵੀ ਤੇ ਇੱਥੇ ਵੀ, ਤੇ ਉਹਨਾਂ ਦੇ ਜਿਹੜੇ ਨਤੀਜੇ ਨੇ ਸਾਹਮਣੇ ਨੇ ਕਿ ਅੱਜ ਪਹਿਲੀ ਗੱਲ ਤਾਂ ਮੋਦੀ ਸਾਹਿਬ ਨੂੰ ਉੱਥੇ ਸੱਦਾ ਹੀ ਨਹੀਂ ਦਿੱਤਾ ਗਿਆ, ਹੋਰ ਬੜੇ ਮੁਲਕਾਂ ਦੇ ਲੋਕ ਆਏ। ਤੇ ਨੰਬਰ 2 ਦੇ ਉੱਤੇ ਜਿਹੜਾ ਉੱਥੇ ਜਿਹੜੀਆਂ ਧਾਰਮਿਕ ਪ੍ਰਾਰਥਨਾਵਾਂ ਹੋਈਆਂ ਉਹਨਾਂ ਦੇ ਵਿੱਚ ਇਸਲਾਮ ਵੀ ਹੈ, ਉਹਨਾਂ ਦੇ ਵਿੱਚ ਯੂਦਾਇਜ਼ਮ ਵੀ ਹੈ, ਯਹੂਦੀ ਵੀ ਹੈ, ਕ੍ਰਿਸਚੀਅਨਿਟੀ ਵੀ ਹੈ, ਤੇ ਪਰ ਉਹਦੇ 'ਚ ਨਾ ਹਿੰਦੂ ਪ੍ਰੇਅਰ ਸੀ ਤੇ ਨਾ ਸਿੱਖ ਪ੍ਰੇਅਰ। ਤੇ ਜਿਹੜੇ ਇਹ ਦੋ ਸਭ ਤੋਂ ਵੱਧ ਉਹਦੇ ਹੱਕ ਦੇ ਵਿੱਚ ਸੀ, ਜਿਵੇਂ ਇੱਕ ਹਰਮੀਤ ਢਿੱਲੋਂ ਹੈ, ਉੱਧਰੋਂ ਵਿਵੇਕ ਰਾਮਾਸਵਾਮੀ ਹੈ। ਮੇਰੇ ਖਿਆਲ ਇਹ ਜਿਹੜਾ ਤੁਹਾਨੂੰ ਕਾਫੀ ਕੁਝ ਦਰਸਾਉਂਦਾ ਵੀ ਤੁਸੀਂ ਉਹਨਾਂ ਦੇ ਬਰਾਬਰ ਨਹੀਂ।
ਤੇ ਇਸ ਤੋਂ ਇਲਾਵਾ ਢਿੱਲੋਂ, ਜਿਸ ਢੰਗ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਕਸੀਕੋ ਦੇ ਜਿਹੜਾ america ਬਾਰਡਰ ਹੈ ਉਸ ਦੇ ਉੱਤੇ ਉਹ ਐਮਰਜੈਂਸੀ ਲਾ ਦੇਣਗੇ, ਔਰ ਖਾਸ ਕਰਕੇ ਜਿਹੜੇ ਇਮੀਗ੍ਰੈਂਟਸ ਹੈ ਇਲੀਗਲ ਆਏ ਹੋਏ, ਉਹਨਾਂ ਲਈ ਵੀ ਉੱਥੇ ਉਹ ਐਮਰਜੈਂਸੀ ਲਾਉਣਗੇ ਔਰ ਉਹਨਾਂ ਨੂੰ ਉੱਥੋਂ ਵਾਪਸ ਭੇਜਣਗੇ।
ਬਿਲਕੁਲ ਜੀ, ਬਿਲਕੁਲ।
ਮੇਰੇ ਖਿਆਲ ਹੁਣ ਸ਼ਾਇਦ india ਦੇ ਏਅਰਪੋਰਟ ਬਿਜ਼ੀ ਹੋ ਜਾਏ ਦੁਬਾਰਾ, ਕਿਉਂਕਿ ਇੰਨੇ ਜ਼ਿਆਦਾ ਡਿਪੋਰਟ ਹੋਣਗੇ। ਸਭ ਤੋਂ ਵੱਧ ਜਿਸ ਮੁਲਕ ਦੇ ਲੋਕ ਬਾਰਡਰ ਟੱਪ ਰਹੇ ਸੀ, ਉਹ ਇੰਡੀਅਨ ਸੀਗੇ। ਵੈਸੇ ਇੱਕ ਗੱਲ ਮੈਂ ਤੁਹਾਨੂੰ ਸਾਫ਼ ਕਰਦਾ ਕਿ ਜਿਹੜਾ ਬਾਰਡਰ ਟੱਪ ਕੇ ਇਲੀਗਲ ਐਂਟਰ ਕਰਨਾ, ਇਹਨੂੰ ਆਪਾਂ ਕਦੀ ਵੀ ਜਸਟੀਫਾਈ ਨਹੀਂ ਕਰ ਸਕਦੇ। ਖਾਸ ਕਰਕੇ ਠੀਕ ਹੈ, ਅਸੀਂ ਇਤਿਹਾਸ ਦੇ ਵਿੱਚ ਜਿਹੜੇ ਰਿਫਿਊਜੀ ਨੇ, ਪਰ ਜਿਹੜੇ ਪਰਸੀਕਿਊਟਡ ਨੇ, ਉਹਨਾਂ ਦੇ ਆਉਣ ਦੀ ਗੱਲ ਕਰਦੇ ਹਾਂ, ਪਰ ਜਦੋਂ ਹੁਣ ਦਿੱਲੀ ਤੋਂ ਪ੍ਰਾਈਵੇਟ ਚਾਰਟਰ ਜੈਟ ਫਲਾਈਟਸ ਜਾਂਦੀਆਂ ਸੀ ਸਿੱਧੀਆਂ ਮੈਕਸੀਕੋ ਵੀ ਤੁਸੀਂ ਜਾਓ, ਔਰ ਉਹ ਬੰਦੇ ਪੜ੍ਹੇ ਹੋਏ ਨੇ, ਉਹ ਸੈਲਫੀਆਂ ਲੈ ਰਹੇ ਨੇ ਬਾਰਡਰ ਟੱਪ ਕੇ, ਉਹ ਬੰਦੇ ਪਰਸੀਕਿਊਟਡ ਨਹੀਂ ਆ। ਜਿਹੜੇ ਇਕਨੋਮਿਕ ਰਿਫਿਊਜੀ ਆ, ਉਹਨਾਂ ਦਾ ਕੋਈ ਰਿਫਿਊਜੀ ਨਹੀਂ ਗਿਣਿਆ ਜਾਂਦਾ। ਉਹ ਤਾਂ ਸਿਰਫ ਆਪਣਾ ਜੀਵਨ ਵਧੀਆ ਬਣਾਉਣ ਦੇ ਲਈ, ਵਧੀਆ ਇਕਨੋਮਿਕ ਓਪਰਚੁਨਿਟੀ ਲਈ ਆ ਰਹੇ ਨੇ। ਸੋ ਉਹਦੇ ਵਿੱਚ ਭਾਵੇਂ ਜਿਹੜਾ ਮੁੱਦਾ, ਬੇਸਿਕ ਮੁੱਦਾ ਵੀ ਉਹ ਨਹੀਂ ਆਉਣੇ ਚਾਹੀਦੇ। ਇਹ ਮੇਰੇ ਖਿਆਲ democratic party ਦੀ ਜਿਹੜੀ ਫੇਲੀਅਰ ਸੀ, ਜਿਹਦੇ ਕਰਕੇ trump ਨੇ ਇਹਦਾ ਫਾਇਦਾ ਉਠਾਇਆ। ਤੇ ਇਹ ਤਾਂ ਤੁਸੀਂ ਕੋਈ ਵੀ ਕੰਟਰੀ ਮੰਨ ਲਓ, india ਮੰਨ ਲਓ, ਕੋਈ ਕੰਟਰੀ ਨਹੀਂ ਚਾਹੇਗਾ ਕਿ ਉਹਨਾਂ ਦੇ ਬਾਰਡਰ ਦੇ ਉੱਤੇ ਹਰ ਸਾਲ 2 ਮਿਲੀਅਨ, 4 ਮਿਲੀਅਨ ਲੋਕ ਆਉਣ ਤੇ ਅੰਦਰ ਵੜ ਜਾਣ ਤੇ ਮੁੜ ਕੇ ਉਹ ਉੱਥੇ ਰਹਿਣ।
ਵੈਸੇ ਵੀ ਢਿੱਲੋਂ, ਜਿਸ ਢੰਗ ਦੇ ਨਾਲ ਉਹਨਾਂ ਦਾ ਆਉਣਾ, ਜਿਹੜਾ america ਦੇ ਰਾਸ਼ਟਰਪਤੀ ਬਣਨਾ, ਤੇ ਉਸ ਤੋਂ ਬਾਅਦ ਦੁਨੀਆ ਭਰ ਵਿੱਚ ਇਸ ਗੱਲ ਦੇ ਉੱਤੇ ਚਰਚਾ ਹੋ ਰਹੀ ਹੈ ਕਿ ਦੁਨੀਆ ਵਿੱਚ ਨਵਾਂ ਜਿਹੜਾ ਆਰਥਿਕ ਆਰਡਰ ਹੈ ਉਹ ਹੋਂਦ ਵਿੱਚ ਆ ਰਿਹਾ ਜਾਂ ਉਸ ਨੂੰ ਅੱਗੇ ਵਧਾਉਣ ਦੇ ਲਈ ਉਹ ਕੰਮ ਕਰਨਗੇ। ਤੇ ਜਿਸ ਢੰਗ ਨਾਲ ਉਹਨਾਂ ਨੇ ਚੀਨ ਨੂੰ ਕੱਲ੍ਹ ਧਮਕੀ ਦਿੱਤੀ ਹੈ ਔਰ ਜਿਸ ਢੰਗ ਨਾਲ ਹੁਣ ਅਸੀਂ ਦੇਖਦੇ ਹਾਂ ਕਿ ਮੱਧ ਪੂਰਬ ਦੇ ਵਿੱਚ ਵੀ ਉਹਨਾਂ ਨੇ ਜਿਸ ਢੰਗ ਨਾਲ ਸੀਜ਼ ਫਾਇਰ ਕਰਵਾਇਆ ਜਿਸ ਜ਼ੋਰ ਦੇ ਨਾਲ, ਇਹ ਸਾਰੇ ਦਾ ਕਿਸ ਤਰ੍ਹਾਂ ਦਾ ਅਸਰ ਤੁਸੀਂ ਦੇਖਦੇ ਹੋ?
ਕੋਈ ਨਹੀਂ, ਦੇਖੋ ਜੀ, ਇਹ ਨਾ ਅਸੀਂ ਜਦੋਂ ਜਿਹੜੇ ਕਰਪਟ ਬੰਦੇ ਹੁੰਦੇ ਨੇ, ਉਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੁੰਦੀ। ਅਸੀਂ ਕਈ ਵਾਰੀ ਐਵੇਂ ਹੀ ਆਪਣਾ ਟਾਈਮ ਖਰਾਬ ਕਰਦੇ ਹਾਂ ਕਿ ਇਹ ਇੰਜ ਕਰੇਗਾ, ਇੰਜ ਕਰੇਗਾ। trump ਦੀ ਕੋਈ ਪਾਲਿਸੀ ਨਹੀਂ। trump ਇੱਕ ਮਹਾ ਕਰਪਟ ਬੰਦਾ, ਉਹਨੂੰ ਜਿੱਥੋਂ ਆਪਣੇ ਮੁਨਾਫੇ ਦੀ ਖਾਤਰ, ਆਪਣੀਆਂ ਕੰਪਨੀਆਂ ਦੀ ਖਾਤਰ ਉਹਨੂੰ ਮੈਂ ਇਹਦੀ ਮਿਸਾਲ ਤੈਨੂੰ ਟਿਕਟੌਕ ਦਿੰਦਾ। ਉਹ ਪਿਛਲੇ 4 ਸਾਲ ਦੀ ਵਿੱਚ ਉਹਨੇ ਪੂਰਾ ਜ਼ੋਰ ਲਗਾਇਆ ਵੀ ਟਿਕਟੌਕ ਨੂੰ ਬੰਦ ਕਰ ਦਿਓ। ਉਹਨੇ ਲਾਅ ਵੀ ਬਣਾ ਦਿੱਤਾ, ਚਲੋ ਉਹ ਲਾਅ ਆਲਮੋਸਟ ਲਾਗੂ ਵੀ ਹੋ ਗਿਆ ਕੱਲ੍ਹ। ਅੱਜ ਉਹਨੇ ਆ ਕੇ ਟਿਕਟੌਕ ਤੋਂ ਹਟਾ ਦਿੱਤਾ ਸ਼ਰੇਆਮ ਹੈ। ਉਹਨੂੰ ਕਿਤੇ ਨਾ ਕਿਤੇ ਉਹਨਾਂ ਨੇ ਅਕਮੋਡੇਟ ਕਰ ਲਿਆ। ਉਹਦੇ ਇੰਨੇ ਉਹਦੇ ਬਿਜ਼ਨੈਸਸ ਨੇ। ਉਹਨੇ ਕੱਲ੍ਹ ਹਲੇ ਇੱਕ ਕ੍ਰਿਪਟੋ ਕਰੰਸੀ ਸ਼ੁਰੂ ਕੀਤੀ ਸੀ, ਜਿਹਦੇ 15 ਬਿਲੀਅਨ ਡਾਲਰ ਦੇ ਬਰਾਬਰ ਉਹ ਚਾਈਨਾ ਦੇ ਵਿੱਚ ਲੋਕਾਂ ਨੇ ਖਰੀਦੀ। ਹੁਣ ਚਾਈਨੀਜ਼ ਲੋਕ ਤਾਂ ਨਹੀਂ ਨਾ ਖਰੀਦਣਗੇ trump ਦੇ ਨਾਂ ਦੇ ਚੱਲੇ ਹੋਏ ਸਿੱਕੇ ਨੂੰ। ਤੇ ਜ਼ਾਹਿਰ ਹੈ ਕਿ ਉਹ ਜਿਹੜੀ ਚਾਈਨੀਜ਼ ਸਰਕਾਰ ਜਾਂ ਹੋਰ ਸਰਕਾਰਾਂ ਉਹ ਪੈਸੇ ਲਗਾ ਰਹੀਆਂ ਨੇ ਉਹਨੂੰ ਖੁਸ਼ ਕਰਨ ਦੀ ਖਾਤਰ। ਸੋ ਆਪਾਂ ਨੂੰ ਮੈਂ ਕੋਈ ਪਾਲਿਸੀ ਨਹੀਂ trump ਦੀ, ਕੋਈ ਮਿਡਲ ਈਸਟ ਦੀ ਪਾਲਿਸੀ ਨਹੀਂ, ਕੋਈ india ਦੀ ਪਾਲਿਸੀ ਨਹੀਂ, ਕੋਈ ਰਸ਼ੀਆ ਦੀ ਪਾਲਿਸੀ ਨਹੀਂ, ਕੋਈ ਇਕਨੋਮਿਕ ਪਾਲਿਸੀ ਨਹੀਂ, ਕੋਈ ਕਲਾਈਮੇਟ ਪਾਲਿਸੀ ਨਹੀਂ। ਇਹ ਪਿਓਰ ਤੇ ਪਿਓਰ ਇੱਕ ਜਿਹੜਾ ਨਾ ਟ੍ਰਾਂਜੈਕਸ਼ਨ ਹੈ। ਤੁਸੀਂ ਮੈਨੂੰ ਕੀ ਦਿਓਗੇ ਤੇ ਮੈਂ ਤੁਹਾਨੂੰ ਕੀ ਦਿਆਂਗਾ, ਬਸ ਇੰਨਾ ਹੀ ਕੰਮ ਆ ਉਹਦਾ।
ਜੀ, ਤਾਂ ਉਹਦੇ ਨਾਲ ਹੀ ਢਿੱਲੋਂ ਜੀ, ਜਦੋਂ ਅਸੀਂ ਦੇਖਦੇ ਹਾਂ ਮਿਡਲ ਈਸਟ ਵੱਲ, ਤਾਂ ਉੱਥੇ ਜਿਸ ਢੰਗ ਦੇ ਨਾਲ ਪਿਛਲੇ ਲਗਭਗ 14 ਮਹੀਨਿਆਂ ਤੋਂ ਲੜਾਈ ਚੱਲ ਰਹੀ ਸੀ ਗਾਜ਼ਾ ਦੇ ਵਿੱਚ, ਲਿਬਨਾਨ ਦੇ ਵਿੱਚ, ਹਿਜ਼ਬੁੱਲਾ ਨਾਲ, ਹੂਤੀਆਂ ਨਾਲ, ਤਾਂ ਉਹ ਜਿਸ ਢੰਗ ਨਾਲ ਹੋਰ ਸਮਝੌਤਾ ਹੋਇਆ ਤਾਂ ਉਸ ਦਾ ਵੀ ਜਿਹੜਾ ਸਿਹਰਾ ਹੈਗਾ ਉਹ trump ਦੇ ਸਿਰ ਬੰਨਿਆ ਜਾ ਰਿਹਾ।
ਮੈਂ ਦੇਖੋ ਜੀ, ਉਹ ਕੀ ਹੋਇਆ, ਇੱਦਾਂ ਦੀਆਂ ਗੱਲਾਂ ਸਾਹਮਣੇ ਆਉਣ ਨੂੰ ਟਾਈਮ ਲੱਗਦਾ ਤੇ ਹੋ ਸਕਦਾ trump ਨੇ ਕਿ ਉਹਨਾਂ ਦੀ ਬਾਂਹ ਮਰੋੜੀ ਹੋਵੇ ਇਜ਼ਰਾਈਲ ਦੀ, ਉਹ ਲੱਗਦਾ ਵੀ ਹੈ। ਤੇ ਕਿਉਂਕਿ ਇਹੀ ਸਮਝੌਤਾ ਪਿਛਲੇ 14 ਮਹੀਨਿਆਂ ਤੋਂ ਟੇਬਲ ਤੇ ਸੀ ਜਿਹੜਾ ਇਜ਼ਰਾਈਲ ਨੇ ਸਵੀਕਾਰ ਨਹੀਂ ਸੀ ਕੀਤਾ। ਤੇ ਜਿਹੜੇ ਡੈਮੋਕ੍ਰੈਟਿਕ president ਆ ਉਹ ਇੰਨੇ ਵੀਕ ਹੈ ਇਜ਼ਰਾਈਲ ਦੇ ਮਾਮਲੇ ਦੇ ਵਿੱਚ, ਉਹਨਾਂ ਨੇ ਇੱਕ ਆਪ ਹੀ ਸੇੜੇ ਹੋਏ ਮੋਰਲ ਪੋਜੀਸ਼ਨਾਂ ਨੇ ਕਿ ਅਸੀਂ ਇਜ਼ਰਾਈਲ ਤੇ ਕਦੇ ਕੋਈ ਪਾਬੰਦੀ ਨਹੀਂ ਲਗਾਉਣੀ, ਕੋਈ ਵੀ ਪਾਬੰਦੀ ਨਹੀਂ ਲਗਾਉਣੀ, ਕਿਉਂਕਿ ਉਹ ਜਿਹੜਾ ਦੂਜੀ ਸੰਸਾਰ ਜੰਗ ਵਿੱਚ ਜੂਇਸ਼ ਲੋਕਾਂ ਨਾਲ ਹੋਇਆ ਸੀ ਉਹ ਬੜਾ ਦਰਦਨਾਕ ਸੀ, ਜਿਹਦੇ ਨਾਲ ਮੇਰੀ ਪੂਰੀ ਸਹਿਮਤੀ ਹੈ। ਤੇ ਹੁਣ ਪਰ trump, ਉਹ ਅੱਜ trump ਦਾ ਬਿਆਨ ਆ, ਕਹਿੰਦਾ ਮੈਨੂੰ ਕੋਈ ਪਰਵਾਹ ਨਹੀਂ, ਇਹ ਮੇਰੀ ਜੰਗ ਨਹੀਂ ਮਿਡਲ ਈਸਟ ਦੀ, ਉਹਨਾਂ ਦੀ ਜੰਗ ਆ, ਜੋ ਮਰਜ਼ੀ ਕਰੀ ਜਾਣ। ਸੋ ਇਜ਼ਰਾਈਲ ਨੇ ਆਪਣੇ ਹੌਸਟੇਜ ਜਿਹੜੇ ਜਿੰਨੇ ਛੁਡਾ ਲੈਣੇ ਨੇ, ਉਹ ਤੋਂ ਬਾਅਦ ਮੁੜ ਕੇ ਪੂਰੀ ਜੰਗ ਸ਼ਾਇਦ ਹਫ਼ਤੇ ਸ਼ੁਰੂ ਹੋ ਜਾਏ ਤਾਂ ਡੇਢ ਹਫ਼ਤੇ 'ਚ ਹੋ ਜਾਏ, 'ਚ ਕੋਈ ਤਬਦੀਲੀ ਨਹੀਂ ਆਏਗੀ। ਹੁਣ ਇਹ ਆ ਵੀ ਇਜ਼ਰਾਈਲ ਦੇ ਉੱਤੇ ਪਹਿਲਾਂ ਵੀ ਕੋਈ ਪਾਬੰਦੀ ਨਹੀਂ ਸੀ ਡੈਮੋਕਰੇਟਸ ਤੋਂ, ਪਰ ਤੁਹਾਨੂੰ ਕਿ ਥੋੜ੍ਹੀ ਬਹੁਤੀ ਆਸ ਰਹਿੰਦੀ ਸੀ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਹੋਏਗੀ। ਹੁਣ ਜਿਹੜੀ ਮੁੱਖ ਚੀਜ਼ ਹੈ ਉਹ ਸਿਰਫ ਯੂਰਪ ਵਾਲੇ ਨੇ। ਜੇ ਯੂਰਪ ਵਾਲੇ ਇਸ ਜਿਹੜੇ ਗੈਪ ਦੇ ਵਿੱਚ ਲੀਡਰਸ਼ਿਪ ਪ੍ਰੋਵਾਈਡ ਕਰਦੇ ਨੇ, ਕਿਉਂਕਿ ਯੂਰਪ ਦੀ ਇਕੋਨਮੀ ਬੜੀ ਵੱਡੀ ਇਕੋਨਮੀ ਹੈ, ਉਹਨਾਂ ਦੀਆਂ ਪੁਰਾਣੀਆਂ ਰਿਲੇਸ਼ਨਸ ਨੇ ਸਾਰੇ ਮੁਲਕਾਂ ਦੇ ਨਾਲ। ਸੋ ਮੇਰੇ ਖਿਆਲ ਜਿਹੜਾ ਹੁਣ ਲੋਕਾਂ ਦੀ ਜਿਹੜਾ ਦੇਖ ਹੈ ਉਹ ਯੂਰਪੀਅਨ ਲੀਡਰ ਵੱਲ ਜਾਣਗੇ ਕਿ ਉਹ ਕੀ ਕਰਦੇ ਨੇ।
ਨਹੀਂ, ਤੇ ਇਹਦੇ ਵਿੱਚ ਉਹਨਾਂ ਇਹ ਵੀ ਐਲਾਨ ਕੀਤਾ ਕਿ america ਨਾਟੋ ਚੋਂ ਬਾਹਰ ਆ ਜਾਏਗਾ, ਤਾਂ ਇਸ ਦਾ ਕੀ ਅਸਰ ਪਏਗਾ ਯੂਕਰੇਨ ਰੂਸ ਜੰਗ ਜਿਹੜੀ ਚੱਲ ਰਹੀ ਉਹਦੇ ਤੇ?
ਨਹੀਂ, ਉਹਨੇ ਇਹ ਨਹੀਂ ਕੀਤਾ ਹਾਲੇ ਨਾਟੋ ਤੋਂ ਬਾਹਰ ਆ ਜਾਏਗਾ। ਉਹਨੇ ਸਿਰਫ WHO ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਆ ਉਹਦੇ ਵਿੱਚ ਵਿਡਰਾ ਕੀਤਾ, ਕਲਾਈਮੇਟ ਚੇਂਜ 'ਚੋਂ ਕੀਤਾ, ਉਹਨੇ ਨਾਟੋ ਦੇ ਵਿੱਚੋਂ ਨਹੀਂ ਕੀਤਾ। ਉਹ ਨਹੀਂ ਕਰੇਗਾ ਨਾਟੋ। ਜਦੋਂ america ਤੇ ਅਟੈਕ ਹੋਇਆ ਸੀ 9/11 ਦਾ, ਉਦੋਂ ਨਾਟੋ ਕੰਟਰੀਜ਼ ਨੇ ਬੜੀ ਹਮਾਇਤ ਕੀਤੀ, ਬੜੇ ਲੋਕ ਮਰੇ ਉਹਨਾਂ ਦੇ ਯੂਰਪੀਅਨ, ਉਹ ਕਰਨਾ ਮੁਸ਼ਕਲ ਹੋਏਗਾ ਉਹਦੇ ਲਈ।
ਤੇ ਦੂਸਰਾ ਜਿਹੜਾ ਨਾਲ ਇਹਦੇ ਜੁੜਿਆ ਹੈਗਾ ਕਿ ਹੁਣ ਰੂਸ ਜਿਸ ਤਰ੍ਹਾਂ ਨੂੰ ਬੜੀ ਆਸ ਹੈ ਪੁਤਿਨ ਨੂੰ ਵੀ ਸ਼ਾਇਦ ਕਿ ਕੋਈ ਨਾ ਕੋਈ ਇਹਦਾ ਹੱਲ trump ਦੇ ਆਉਣ ਨਾਲ ਨਿਕਲੇਗਾ, ਪਰ ਉਹਨੇ ਵੀ ਕਈ ਤਰ੍ਹਾਂ ਦੇ ਅਲਟੀਮੇਟਮ ਦਿੱਤੇ ਹੈ trump ਨੂੰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੁਛ ਨਹੀਂ, ਦੇਖੋ ਜੀ, trump ਕਰਪਟ ਹੈ, ਪੁਟਿਨ ਕਰਪਟ ਹੈ, ਉਹ ਕੀ ਕਰਦੇ ਨੇ ਆਪਾਂ ਇਹਦੇ ਬਾਰੇ ਕੋਈ ਤੁਸੀਂ ਗਰੰਟੀ ਨਹੀਂ, ਕਿਉਂਕਿ ਤੁਸੀਂ ਨਾ ਉਸ ਬੰਦੇ ਦੀ ਬਾਰੇ ਭਵਿੱਖਬਾਣੀ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ ਜਿਸ ਬੰਦੇ ਦਾ ਕੋਈ ਫਲਸਫਾ ਹੋਵੇ, ਜਿਸ ਬੰਦੇ ਦੀ ਕੋਈ ਨੀਤੀ ਹੋਵੇ ਵੀ ਇਹਦੇ ਤਹਿਤ ਆਹ ਗੱਲ ਬਣਦੀ ਹੈ। ਇਹਦੇ ਨਾ trump ਦੀ ਕੋਈ ਨੀਤੀ ਹੈ ਨਾ ਪੁਟਿਨ ਦੀ। ਜਿਹੜੀ ਰਸ਼ੀਆ ਆ, ਰਸ਼ੀਆ ਇਸ ਵੇਲੇ ਇੱਕ ਕ੍ਰਿਮੀਨਲ ਸਟੇਟ ਹੈ ਜਿਹਦੇ ਕੋਲ ਨਿਊਕਲੀਅਰ ਬੰਬ ਨੇ। ਦੁਨੀਆ ਦਾ ਕੋਈ ਵੀ ਡਿਕਟੇਟਰ ਉਹਨੂੰ ਪੈਸੇ ਦੇ ਕੇ ਲੈ ਸਕਦਾ, ਜਿਵੇਂ ਅਸੀਂ ਦੇਖਿਆ ਇਰਾਕ ਦੇ, ਸੀਰੀਆ ਦੇ ਵਿੱਚ। ਤੇ ਹੁਣ ਸੀਰੀਆ ਦੇ ਵਿੱਚ ਕੀ ਹੋਇਆ, ਇਸ ਮਤਲਬ ਰੂਸ ਵਾਲਿਆਂ ਨੂੰ ਭੱਜਣਾ ਪਿਆ। ਸੋ ਕਈ ਵਾਰੀ ਕੁਦਰਤ ਦੇ ਨਿਯਮ ਹੁੰਦੇ ਨੇ, ਜਿਹੜੇ ਲੋਕ ਨੇ ਕਿਸੇ ਹੱਦ ਤੱਕ ਹੀ ਉਹ ਦਬਾਏ ਜਾ ਸਕਦੇ ਆ। ਤੇ ਸੀਰੀਆ ਦੇ ਵਿੱਚ ਜਿਹੜੀਆਂ ਦੋ ਰੀਜਨਲ ਸਭ ਤੋਂ ਵੱਡੀਆਂ ਤਾਕਤਾਂ ਸੀ, ਈਰਾਨ ਨੇ 50 ਬਿਲੀਅਨ ਡਾਲਰ ਖਰਚੇ ਸੀ ਸੀਰੀਆ ਦੇ ਵਿੱਚ ਆਪਣੇ ਅੱਡੇ ਬਣਾਉਣ 'ਚ, ਤੇ ਰੂਸ ਨੇ ਉਦੋਂ ਵੀ ਜ਼ਿਆਦਾ ਖਰਚੇ ਹੋਏ ਸੀ, ਤੇ ਉਹ ਸਾਰੇ ਦਾ ਸਾਰਾ ਇੱਕ ਦਿਨ 'ਚ ਢਾਹ ਢੇਰੀ ਹੋ ਗਿਆ। ਸੋ ਜਿਹੜਾ ਰਸ਼ੀਆ ਨੇ ਜਦੋਂ ਯੂਕਰੇਨ ਤੇ ਹਮਲਾ ਕੀਤਾ ਸੀ, ਉਹਨੇ ਕਿਹਾ ਸੀ ਇਹ ਸਾਡਾ ਇੱਕ ਹਫ਼ਤੇ ਦਾ ਕੰਮ ਹੈ, ਤੇ ਹੁਣ ਮੇਰੇ ਖਿਆਲ ਕਿੰਨੇ 2 ਸਾਲ ਹੋ ਗਏ ਜਾਂ 3 ਸਾਲ ਹੋ ਗਏ?
3 ਸਾਲ ਹੋ ਗਏ।
ਹਾਂ, ਤੇ ਕਿਸੇ ਜ਼ਮਾਨੇ 'ਚ ਰਸ਼ੀਆ ਪੂਰੀ ਸੁਪਰ ਪਾਵਰ ਹੁੰਦੀ ਸੀ, ਤੇ ਹੁਣ ਉਹਨਾਂ ਦੇ ਜਿਹੜੇ ਫੌਜੀ ਨੇ ਉਹਨਾਂ ਨੂੰ ਖਾਣ ਨੂੰ ਦੇਣ ਨਹੀਂ, ਉਹਨਾਂ ਨੂੰ 40-40 ਸਾਲ ਪੁਰਾਣਾ ਐਕਸਪਾਇਰ ਹੋਇਆ ਫੂਡ ਦਿੱਤਾ ਜਾਂਦਾ। ਹੁਣ ਉਹ ਨਾਰਥ ਕੋਰੀਆ ਤੋਂ ਲੈ ਕੇ ਜਾ ਰਹੇ ਨੇ। ਹੋਰ ਦੂਰ ਦੀ ਗੱਲ ਛੱਡੋ ਤੁਸੀਂ, ਪੰਜਾਬ ਦੇ ਮੁੰਡੇ ਨੂੰ ਉਹ ਗਲਤੀ ਦੇ ਨਾਲ ਪੰਜਾਬ ਤੋਂ, ਹਰਿਆਣੇ ਤੋਂ, ਨੇਪਾਲ ਤੋਂ ਲੋਕਾਂ ਨੂੰ ਝਾਂਸਾ ਦੇ ਕੇ ਵੀ ਤੁਹਾਨੂੰ ਜੌਬ ਦੇਵਾਂਗੇ, ਪਹਿਲਾਂ ਮਿਡਲ ਈਸਟ ਲਿਜਾਂਦੇ ਨੇ, ਮੁੜ ਕੇ ਯੂਕਰੇਨ ਦੇ ਬਾਰਡਰ ਲਿਜਾ ਰਹੇ ਨੇ। ਸੋ ਜਿਹੜਾ ਰਸ਼ੀਆ ਆ, ਰਸ਼ੀਆ ਇੱਕ ਕੋਲੈਪਸ ਹੋ ਰਹੀ ਸਟੇਟ ਹੈ ਜਿਹੜੀ ਕਿ ਕ੍ਰਿਮੀਨਲ ਲੋਕਾਂ ਦੇ ਹੱਥ ਵਿੱਚ ਹੈ, ਤੇ ਉਹਨਾਂ ਦਾ ਇੱਕੋ ਇੱਕ ਮਕਸਦ ਹੈ ਵੱਧ ਤੋਂ ਵੱਧ ਇਹਨੂੰ ਕਿਵੇਂ ਲੁੱਟਣਾ। ਤੇ ਉਹ ਲੁੱਟਣ ਦੇ ਵਿੱਚ ਉਹਨਾਂ ਦਾ trump ਸਹਾਈ ਬਣ ਸਕਦਾ ਜਿੱਥੇ ਸਮਝੌਤਾ ਹੋਏਗਾ, ਜਿੱਥੇ ਇਹਨਾਂ ਦਾ ਨਹੀਂ ਸਮਝੌਤਾ ਹੋਏਗਾ ਉੱਥੇ ਨਹੀਂ ਸਹਾਈ ਬਣਨਗੇ। ਸੋ ਮੇਰੇ ਖਿਆਲ ਜਿਹੜੇ ਯੂਰਪ ਦੇ ਲੋਕ ਨੇ ਉਹਨਾਂ ਨੇ ਦੂਜੀ ਸੰਸਾਰ ਜੰਗ ਜਿਹੜੀ ਸੀ ਉਹਦੀ ਬਰਬਾਦੀ ਵੇਖੀ ਹੋਈ ਹੈ, ਤੇ ਮੇਰੇ ਖਿਆਲ ਉਹਨਾਂ ਨੂੰ ਪਤਾ ਵੀ ਇਹ ਯੂਕਰੇਨ ਦੇ ਵਿੱਚ ਯੂਕਰੇਨ ਹਾਰ ਜਾਂਦਾ ਤੇ ਰਸ਼ੀਆ ਦਾ ਅਗਲਾ ਟਾਰਗੇਟ ਪੋਲੈਂਡ ਹੈ, ਤੇ ਨਾਲ ਜਿਹੜੇ ਦੂਜੇ ਛੋਟੇ ਕੰਟਰੀ ਐਸਟੋਨੀਆ ਨੇ। ਸੋ ਗੱਲ ਇਹ ਯੂਕਰੇਨ ਦੀ ਨਹੀਂ, ਇਹ ਗੱਲ ਪੂਰੇ ਪੂਰਬੀ ਯੂਰਪ ਦੀ ਆ। ਜਿੰਨੇ ਵੀ ਪੂਰਬੀ ਯੂਰਪ 'ਚ ਹੁੰਦੇ ਸੀ ਰਸ਼ੀਅਨ ਬਲਾਕ 'ਚ, ਉਹ ਰਸ਼ੀਆ ਉਹਨਾਂ ਸਾਰਿਆਂ 'ਤੇ ਅਟੈਕ ਕਰੇਗਾ। ਸੋ ਇਸ ਲਈ ਉਹ ਪੂਰੀ ਆਪਣੀ ਵਾਹ ਲਾਉਣਗੇ ਕਿ ਯੂਕਰੇਨ ਨਾ ਹਾਰੇ।
ਤੇ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਹੋਰ ਤੁਹਾਡੇ ਇਹਦੇ ਬਾਰੇ ਆਖਰੀ ਕੋਈ ਗੱਲ ਟਿੱਪਣੀ ਹੋਵੇ?
ਹਾਂਜੀ, ਇਹ ਮੇਰੇ ਖਿਆਲ ਜੀ ਅੱਜ ਮਨੁੱਖਤਾ ਦੇ ਇਤਿਹਾਸ 'ਚ ਕਾਲਾ ਦਿਨ ਹੈ ਬਈ ਤੁਸੀਂ, ਔਰ ਇਹੋ ਜਿਹੇ ਕਾਲੇ ਦਿਨ ਪਹਿਲਾਂ ਵੀ ਆਏ ਨੇ। ਹਿਟਲਰ ਵੀ ਚੋਣਾਂ ਜਿੱਤ ਕੇ ਆਇਆ ਸੀ, ਹੋਰ ਵੀ ਕਈ ਜਿਹੜੇ ਡਿਕਟੇਟਰ ਸੀ ਉਹ ਕੋਲ ਚੋਣਾਂ ਜਿੱਤ ਕੇ ਆਏ ਸੀ। ਸੋ ਇਹ ਸਾਡੀ ਜਿਹੜੀ democracy ਆ ਉਹਦੇ ਲਈ ਇੱਕ ਕਾਲਾ ਦਿਨ ਹੈ, ਤੇ ਜਿਹੜੇ ਇਹਦੇ ਭੁਗਤਣੇ ਸਿੱਟੇ ਉਹ ਸਾਡੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਭੁਗਤਣਗੀਆਂ। ਤੇ ਖਾਸ ਕਰਕੇ ਜਿਹੜੀ ਸਾਡੀ ਧਰਤੀ ਆ, ਜਿਹੜੀ ਕਿ ਪਹਿਲਾਂ ਹੀ ਮਤਲਬ ਡਿੱਗੂ ਡਿੱਗੂ ਕਰਦੀ ਆ ਕਲਾਈਮੇਟ ਚੇਂਜ ਕਰਕੇ, ਤੇ ਮੇਰੇ ਖਿਆਲ ਹੁਣ ਜਿਹੜੀ ਸਾਡੀ ਉਹ ਆਸ ਸੀ ਜਾਂ ਸਾਡੇ ਕਾਮਯਾਬ ਹੋਣ ਦੀ ਆਸ ਸੀ, ਉਹ ਹੋਰ ਵੀ ਇਦੋਂ ਮੱਧਮ ਪੈ ਗਈ। ਤੇ ਉਹਦੇ ਨਤੀਜੇ ਤੁਸੀਂ ਵੇਖੋਗੇ, ਜਿਵੇਂ ਕਿ ਦਿੱਲੀ 'ਚ ਟੈਂਪਰੇਚਰ 52 ਡਿਗਰੀ ਗਿਆ, ਪੰਜਾਬ 'ਚ 125 ਸਾਲ ਪੁਰਾਣੇ ਰਿਕਾਰਡ ਟੁੱਟੇ, ਹਿਮਾਚਲ ਦੇ ਵਿੱਚ ਸੇਬਾਂ ਦੀ ਉਤਪਾਦਨ ਘਟ ਰਿਹਾ, america 'ਚ ਸੰਤਰਿਆਂ ਦਾ ਘਟ ਰਿਹਾ, ਤੇ ਇਹਦੇ ਬੜੇ ਬੜੇ ਖਤਰਨਾਕ ਨਤੀਜੇ ਬੜੀ ਜਲਦੀ ਸਾਡੇ ਆਉਣਗੇ ਸਾਹਮਣੇ।
ਇੱਥੇ ਹੀ ਅਸੀਂ ਅੱਜ ਦਾ ਆਪਣਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਹ ਸਾਰੀ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।